ਮਾਨਯੋਗ ਸੀਪੀ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਦੇ ਜਿਹੜਾ ਨਸ਼ੇ ਦੇ ਖਿਲਾਫ ਜਿਹੜੀ ਮੁਹਿੰਮ ਚਲਾਈ ਗਈ ਆ ਉਸ ਦੇ ਵਿੱਚ ਥਾਣਾ ਸੁਲਤਾਨਵਿੰਡ ਅਤੇ ਏਸੀਪੀ ਪ੍ਰਵੇਸ਼ ਚੋਪੜਾਈ ਦੀ ਟੀਮ ਨੇ ਇੱਕ ਦੋ ਕਿ ਉਸ ਜਿਹੜੇ ਆ ਇੱਕ ਗ੍ਰਫਤਾਰ ਕੀਤੇ ਨੇ ਉਸ ਦੇ ਵਿੱਚ ਗੁਰਵੰਤ ਸਿੰਘ ਉਰਫ ਮੰਗਾ ਤੇ ਪਲਵਿੰਦਰ ਸਿੰਘ ਉਰਫ ਸੰਨੀ ਇਹ ਮੀਰਾਕੋਟ ਕਲਾ ਦੇ ਖੁਰਦੇ ਰਹਿਣ ਵਾਲੇ ਨੇ ਇਹਨਾਂ ਦੋਵਾਂ ਨੂੰ ਇਨੀਸ਼ੀਅਲੀ ਗ੍ਰਫਤਾਰ ਕਰਕੇ ਇਹਨਾਂ ਕੋਲੋਂ 130 ਗ੍ਰਾਮ ਪਹਿਲਾਂ ਹਿਰੋਇਨ ਬਰਾਮਦ ਕੀਤੀ ਗਈ ਜਿਸ ਤੇ ਮਕਦਮਾ ਨੰਬਰ 9 ਥਾਣਾ ਸੁਲਤਾਨਵਿੰਡ ਜਿਹੜਾ ਦਰਜ ਕੀਤਾ ਗਿਆ ਜਦੋਂ ਇਹਨਾਂ ਦੀ ਮਜਬੂਤ ਪੁੱਛਗਛ ਕੀਤੀ ਗਈ ਤੇ ਪੁੱਛਗਛ ਦੇ ਦੌਰਾਨ ਇਹਨਾਂ ਕੋਲ 710 ਗ੍ਰਾਮ ਜਿਹੜੀ ਹੈਰੋਇਨ ਹੋਰ ਰਿਕਵਰ ਜਿਹੜੀ ਕੀਤੀ ਗਈ ਹੈ ਇਸ ਮੁਕਦਮੇ ਵਿੱਚ ਹੁਣ ਤੱਕ ਕੁੱਲ 840 ਗ੍ਰਾਮ ਜਿਹੜੀ ਹੈਰੋਇਨ ਰਿਕਵਰ ਕੀਤੀ ਗਈ ਹੈ ਇਸ ਤੇ ਜਿਹੜੀ ਅੱਗੇ ਵੀ ਸਾਡੀਆਂ ਟੀਮਾਂ ਜਿਹੜੀਆਂ ਲੱਗੀਆਂ ਨੇ ਤੇ ਆਸ ਹੈ ਵੀ ਇਸ ਦੇ ਵਿੱਚ ਹੋਰ ਵੀ ਜਿਹੜੀ ਤਰਕਵਰੀ ਹੋ ਸਕਦੀ ਹੈ ਕਰਦੇ ਕੀ ਨੇ ਜੀ ਇਹ ਦੋਵੇਂ ਇਲੈਕਟ੍ਰੀਸ਼ੀਅਨ ਦਾ ਕੰਮ ਕਰਦੇ ਨੇ ਜਿਹੜਾ ਗੁਰਵੰਤ ਸਿੰਘ ਉਰਫ ਮੰਗਾ ਹੈ ਇਹਦੇ ਇਹ ਪੁਰਾਣਾ ਕ੍ਰਿਮੀਨਲ ਐਸ ਤੇ ਪਹਿਲਾਂ ਇੱਕ 302 ਦੇ 307 ਦਾ ਮੁਕਦਮਾ ਦਰਜਾ 302 ਦੇ ਵਿੱਚ ਇਹ ਇਸ ਵਕਤ ਬੇਲਤੇ ਆ ਬੇਲਤੇ ਆ ਕੇ ਜਿਹੜਾ ਇਹ ਹੈਰੋਇਨ ਦਾ ਕੰਮ ਇਹਨੇ ਕਰਨਾ ਕਰਨਾ ਸ਼ੁਰੂ ਕਰਤਾ ਸੀਗਾ ਜਿਸ ਤੇ ਜਿਹੜੇ ਸਾਡੀ ਟੀਮ ਨੇ ਇਹਨੂੰ ਨੈਪ ਕੀਤਾ ਹੈ ਅਕਸਰ ਦੇਖਿਆ ਇਹਨਾਂ ਕੋ ਬੇਰੋਜ਼ਗਾਰ ਗੋਵਿੰਦਾ ਨਸ਼ਰਤ ਵਿਚਰਾਜ ਨੂੰ ਗੱਟਦੇ ਇਹਦੇ ਦੋਵੇਂ ਜਿਹੜੇ ਕੰਮ ਕਰਦੇ ਨੇ ਆਲਰੇਡੀ ਦੇਖੋ ਪੈਸੇ ਦੀ ਲਾਲਸਾ ਜਿਹੜੀ ਆ ਉਹ ਇਸ ਕੰਮ ਵੱਲ ਇਹਨਾਂ ਨੂੰ ਤੋਰਿਆ ਸੀਗਾ ਜਿਹੜਾ ਹੁਣ ਤੱਕ ਦੀ ਇਨੀਸ਼ੀਅਲ ਇਨਵੈਸਟੀਗੇਸ਼ਨ ਦੇ ਵਿੱਚ ਗੱਲ ਸਾਹਮਣੇ ਆਈ ਨੇ ਵੀ ਇਹਨੇ ਪੈਸੇ ਦੇ ਲਾਲਚ ਦੇ ਵਿੱਚ ਇਹਨਾਂ ਹੈਰੋਇਨ ਦਾ ਕੰਮ ਜਿਹੜਾ ਸ਼ੁਰੂ ਕੀਤਾ ਸੀਗਾ ਇਸ ਤੋਂ ਅੱਗੇ ਜਿਹੜਨਾ ਦੇ ਬੰਦਿਆਂ ਨਾਲ ਇਹ ਇਹਨਾਂ ਦਾ ਟਾਈਪ ਸੀਗਾ ਉਹ ਸਾਡੀ ਇਨਵੈਸਟੀਗੇਸ਼ਨ ਦੇ ਵਿੱਚ ਆਏ ਨੇ ਇਸ ਤੋਂ ਅੱਗੇ ਹੋਰ ਨਾਮਿਨੇਟ ਕਰਕੇ ਅਸੀਂ ਇਹਨਾਂ ਨੂੰ ਅੱਗੇ ਵੀ ਇਸ ਲੜੀ ਨੂੰ ਤੋਰਾਂਗੇ ਇਹਨਾਂ ਦੇ ਬੈਕਵਰਡ ਲਿੰਕ ਤੋਂ ਫਾਰਵਰਡ ਲਿੰਕ ਤੋਂ ਦੋਵੇਂ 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 ਇਹਦੇ ਵਿੱਚ ਜਿਹੜੇ ਅਸੀਂ ਇਨਵੈਸਟੀਗੇਟ ਕਰ ਰਹੇ ਹਾਂ ਛੱਟ ਕੋ ਆਲਮੋਸਟ ਇਹਨਾਂ ਦੇ ਨਾਂ ਜਿਹੜੇ ਉਹ ਸਾਹਮਣੇ ਆਏ ਨੇ ਉਹਨਾਂ ਨੂੰ ਅਸੀਂ ਜਿਹੜਾ ਇਸ ਤੇ ਵਿੱਚ ਨਹੀਂ ਨਸ਼ਰ ਕਰ ਸਕਦੇ ਕਿਉਂਕਿ ਇਸ ਆਪਰੇਸ਼ਨ ਨੂੰ ਜਿਹੜਾ ਵਾ ਅਸੀਂ ਅੰਜਾਮ ਤੱਕ ਅੱਗੇ ਤੱਕ ਪਹੁੰਚਾਵਾਂਗੇ ਪਰ ਤਰ ਪਰ ਆ ਰਹੇ ਸੀ ਇਹ ਇਹ ਫਿਲਹਾਲ ਤੇ ਇਹਨਾਂ ਇੱਥੇ ਲੋਕਲ ਕਨਸਾਈਨਮੈਂਟ ਜਿਹੜੀ ਹੈ ਇਹਨਾਂ ਇੱਕ ਜਿਹੜਾ ਜਿਸ ਕੋ ਕਨਸਾਈਨਮੈਂਟ ਲਈ ਆ ਉਸ ਤੋਂ ਇਹ ਗੱਲ ਕਲੀਅਰ ਹੋਏਗੀ ਵੀ ਇਹ ਜਿਹੜੀ ਕਨਸਾਈਨਮੈਂਟ ਹੈ ਤਾਰੋਪਾਰ ਹੈ ਇਹ ਸਾਰੇ ਵੇਚਦੇ ਵੀ ਮੈਸੇਜ ਸਰਚੇ ਲੱਗਦੇ ਹੋ ਇਲੈਕਟ੍ਰੀਸ਼ੀਅਨ ਦਾ ਕੰਮ ਕਰਦੇ ਦੇਖੋ ਇਹ ਆਪਣੇ ਗਾਹਕ ਜਿਹੜੀ ਇਹਨਾਂ ਦਾ ਫੋਨ ਜਿਹੜਾ ਵਾ ਉਹ ਐਨਲਾਈਜ਼ ਕੀਤਾ ਗਿਆ ਤੇ ਜਿਹੜੇ ਇਹਨਾਂ ਦੇ ਜਿੰਨਾ ਤੋਂ ਜਿਹੜੀ ਆ ਫਾਰਵਰਡ ਲਿੰਕੇਜ ਆ ਉਹ ਵੀ ਇਹਨਾਂ ਤੋਂ ਕੱਢ ਕੇ ਵੀ ਕਿਹੜੇ ਕਿਹੜੇ ਗਾਹਕ ਸੀਗੇ ਇਹਨਾਂ ਦੇ ਉਹਨਾਂ ਉਹਨਾਂ ਨੂੰ ਇਨਵੈਸਟੀਗੇਟ ਕੀਤਾ ਜਾਵੇਗਾ ਤੇ ਆ ਬਿਲਕੁਲ ਇਹਨਾਂ ਨੇ ਜਿਸ ਤਰ੍ਹਾਂ ਹੁਣ 840 ਗ੍ਰਾਮ ਇਹਨਾਂ ਨੂੰ 100 150 50 ਗ੍ਰਾਮ ਕਰਕੇ ਇਹਨਾਂ ਆਪਣੇ ਗਾਹਕ ਬ ਉਹਨਾਂ ਨੂੰ ਵੀ ਜਿਹੜਾ ਇਸ ਜਿਹੜੀ ਇਨਵੈਸਟੀਗੇਸ਼ਨ ਦੇ ਵਿੱਚ ਇਨਟੈਂਗਲ ਕੀਤਾ ਜਾਇਆ ਗਿਆ ਇਹ ਥੋੜਾ ਸਮਾਂ ਪਹਿਲਾਂ ਜਿਹੜਾ ਬੇਲ ਤੇ ਆਇਆ ਸੀਗਾ ਇਹ ਪਹਿਨ ਆਪਣਾ ਇਲੈਕਟ੍ਰੀਸ਼ੀਅਨ ਦਾ ਕੰਮ ਇੰਨਾ ਸ਼ੁਰੂ ਕਰ ਦਿੱਤਾ ਸੀਗਾ ਇਲੈਕਟ੍ਰੀਸ਼ੀਅਨ ਦਾ ਕੰਮ ਕਰਨ ਦੇ ਵਿੱਚ ਵਿੱਚ ਹੀ ਇਹਨਾਂ ਦੋਵਾਂ ਜਣਾਂ ਨੇ ਪਲਾਨਿੰਗ ਕੀਤੀ ਵੀ ਆਪਾਂ ਹਰਵਿੰਦ ਦਾ ਕੰਮ ਸ਼ੁਰੂ ਕਰਨਾ ਇਹਨਾਂ ਪਹਿਲਾਂ ਵੀ ਜਿਹੜਾ ਵਾ ਥੋੜਾ ਸਮਾਂ ਲਿਆਂਦਾ ਸੀਗਾ ਉਸਤੇ ਵੀ ਸਾਡਾ ਸਾਡੀਆਂ ਟੀਮਾਂ ਜਿਹੜੀਆਂ ਵਰਕਆਊਟ ਕਰ ਰਹੀਆਂ ਨੇ ਜਿਹੜਾ ਜੋ ਆਗੂ ਨਹੀਂ ਸਿੱਧ ਰਹੇ ਉਹ ਬਿਲਕੁਲ ਜਿਹੜਾ ਕ੍ਰਿਮੀਨਲ ਆ ਇਹਨੂੰ ਜਿਹੜੀ ਆ ਜਿੱਦ ਤੇ ਹੁਣ ਪਹਿਲਾਂ ਵੀ ਦੋ ਮਕਦਮੇ ਉਸ ਦੇ ਵਿੱਚ ਜਿਹੜਾ ਹਰਵੰਦੇ ਨਸ਼ੇ ਦੇ ਵਿੱਚ ਜਾਂ ਉਸ ਦੀ ਉਸ ਦੀ ਤਸਕਰੀ ਦੇ ਵਿੱਚ ਪੈ ਗਿਆ ਜਿਸ ਨੂੰ ਸਾਡੀ ਟੀਮ ਨੇ ਜਿਹੜੀ ਆ ਰਿਕਵਰ ਕਰਕੇ ਇਹ ਰੀ ਕਵਰੀ ਕੀਤੀ ਆ ਤੇ ਇਸ ਤੋਂ ਅੱਗੇ ਵੀ ਅਸੀਂ ਅਸੀਂ ਡਿਵੈਲਪ ਕਰਾਂਗੇ ਕੱਲੀ ਕੱਲੀ ਗੱਲ ਕਰਦੇ ਆ ਇਹ ਨਾਲ ਆਪ ਵੀ ਲੈਂਦੇ ਨੇ ਜੀ ਇਹਨਾਂ ਦੀ ਦੱਸ ਨਹੀਂ ਅਜੇ ਤੱਕ ਇਹਨਾਂ ਦੀ ਨਸ਼ੇ ਵਾਲੀ ਗੱਲ ਨਹੀਂ ਸਾਹਮਣੇ ਆਈ ਪਰ ਅਜੇ ਇਨੀਸ਼ੀਅਲ ਇਨਵੈਸਟੀਗੇਸ਼ਨ ਨੇ ਇਹਨੂੰ ਰਿਮਾਂਡ ਜਿਹੜਾ ਹੈ ਰਿਮਾਂਡ ਤੇ ਨੇ ਸਾਡੇ ਕੋਲ ਰਿਮਾਂਡ ਤੋਂ ਬਾਅਦ ਜਿਹੜੀ ਆ ਅਸੀਂ ਇਸ ਗੱਲ ਨੂੰ ਕਲੀਅਰ ਕਰ ਸਕਾਂਗੇ ਸਰ ਤੇੰਨੇ ਅੰਦਰ ਮਾਰਦੇ ਨੇ ਕਿੰਨਾ ਮੁਸ਼ਕਲ ਸੀ ਜੀ ਹਜ਼ਾਰ ਫੰਡਾ ਕੁ ਕੀ ਜਿਹੜੇ ਇਲੈਕਟ੍ਰੀਸ਼ਨ ਕੰਮ ਕਰਦੇ ਪਤਾ ਚੱਕੂ ਨਹੀਂ ਕਰਦਾ ਬਿਲਕੁਲ ਜੀ ਵੇਖੋ ਜਿਹੜਾ ਪਹਿਲਾਂ ਕਲੀਨ ਆ ਜਿਸ ਦੇ ਪਹਿਲਾਂ ਜਿਹੜਾ ਵਾ ਐਨਡੀਬੀਐਸ ਦਾ ਮਕਦਮਾ ਨਹੀਂ ਦਰਜ ਇਹ ਸਾਡੀਆਂ ਜਿਹੜੀਆਂ ਇਹਨਾਂ ਨੇ ਇੰਨਾਂ ਕੋ ਬਕਾਇਦਾ ਸਾਡੀ ਟੀਮ ਕੋਲੇ ਜਿਹੜੀ ਐ ਸਪੈਸ਼ਲ ਇਨਫੋਰਮੇਸ਼ਨ ਆਈ ਸੀ ਜਿਸ ਦੇ ਆਧਾਰ ਦੇ ਉੱਤੇ ਇਸ ਨੂੰ ਫੜਿਆ ਗਿਆ ਇਹ ਸੋਰਸ بیس ਇਨਫੋਰਮੇਸ਼ਨ ਦੇ ਉੱਤੇ ਜਿਹੜਾ ਨੈਟਵਰਕ ਜਿਹੜਾ ਬਸਟ ਹੋਇਆ ਹੈ ਕਿ ਮੈਂ ਕਹਿੰਦਾ ਇਹਨਾਂ ਨੂੰ ਫੜਨਾ ਕਾਫੀ ਔਖਾ ਲੱਗੂ ਕਿ ਨੌਕਰੀ ਕਰਦੇ ਬੰਦਾ ਲੱਗਦਾ ਬਿਲਕੁਲ ਤੁਸੀਂ ਜਿਹੜਾ ਜਾ ਜਿਹੜਾ ਨਾਰਮਲ ਕੰਮ ਕਰ ਰਹਾ ਉਹ ਇੱਕ ਸ਼ੱਕ ਦੇ ਡਾਰ ਦੇ ਵਿੱਚ ਨਹੀਂ ਆਉਂਦਾ ਇਸ ਤੇ ਸਾਨੂੰ ਜਿਹੜੀ ਐ ਸਪੈਸ਼ਲ ਇੰਟਲ ਜਿਹੜੀ ਮਿਲੀ ਸੀਗੀ ਸਪੈਸਿਫਿਕ ਇੰਟਲ ਤੇ ਕੰਮ ਕਰਦਿਆਂ ਸਾਡੀ ਟੀਮ ਨੇ ਇਹਨਾਂ ਨੂੰ ਗ੍ਰਾਫ ਕੀਤਾ ਹੈ ਇਹਨੇ ਪਹਿਲੇ ਪਰਚੇ ਸੀ ਉਹ ਕਾਹਦੇ ਸੀ 1302 ਦਾ ਤੇ 1307 ਦਾ ਮਗਰ ਇਹ ਲੋਕ ਇਹਨਾਂ ਦਾ ਕੰਬੋ ਥਾਣੇ ਮਕਦਮਾ ਦਰਜ ਹੋਇਆ ਹੈ ਨਾ 2018 ਦੇ ਵਿੱਚ 302 ਦਾ ਹੋਰ ਵੀ ਬੰਦੇ ਨੇ ਇਹਨਾਂ ਨਾਲ ਕਿ ਦੋ ਬੰਦੇ ਆ ਨਹੀਂ ਬਿਲਕੁਲ ਇਹਦੇ ਪਿੱਛੇ ਆਡੈਂਟ ਜਿੱਦਾਂ ਤੁਹਾਨੂੰ ਦੱਸਿਆ ਵੀ ਇਸ ਦੇ ਪਿੱਛੇ ਆਡੈਂਟੀਫਾਈ ਹੋ ਚੁੱਕੇ ਨੇ ਉਸ ਦਾ ਉਸ ਨੂੰ ਅਸੀਂ ਨਾਮ ਨਹੀਂ ਤੁਹਾਨੂੰ ਨਸ਼ਰ ਕਰ ਸਕਦੇ ਕਿਉਂਕਿ ਉਹਨਾਂ ਨੂੰ ਵੀ ਅਸੀਂ ਐਸ.ਐਸ ਦੇ ਵਿੱਚ ਇੰਟੈਂਗਲ ਕਰਾਂਗੇ ਜੀ ਜਦ ਵਿੱਚੋਂ ਚਾਹ ਉਹਦੇ ਸੁ ਇਹ ਇੱਕ ਉਹਨਾਂ ਨੇ ਜਿਹੜਾ ਦੋਵੇਂ ਚੀਜ਼ਾਂ ਨੇ ਜਿਹੜੇ ਪੈਡਲਰ ਜਿਹੜੀ ਹੁਣ ਸਮਾਨ ਲੈਣਾ ਵਾ ਉਹ ਬਿੱਗ ਸਮਗਲਸ ਤੋਂ ਲੈਣਾ ਵਾ ਜਿਹੜਾ ਵੇਚਣਾ ਉਹਨਾਂ ਕੰਜ਼ਿਊਮਰ ਜਾਂ ਲੋਅ ਐਂਡ ਜਿਹੜੇ ਇਹਨਾਂ ਨੂੰ ਤਸਕਰੀ ਕਰਦੇ ਉਹਨਾਂ ਨੂੰ ਵੇਚਣਾ ਵਾ ਇਹਨਾਂ ਦੋਵਾਂ ਚੀਜ਼ਾਂ